PUNJAB ਦੇ ਵਿੱਚ 320 ਮੈਰਿਟਾਂ ਆਈਆਂ ਨੇ, 12,972 ਸੀਨੀਅਰ ਸੈਕੰਡਰੀ ਸਕੂਲ, 320 ਵਿੱਚੋਂ 86 ਮੈਰਿਟਾਂ ਨੇ ਜਿਹੜੀਆਂ ਉਹ ਕੱਲੇ 10 Meritorious ਸਕੂਲਾਂ ਦੀਆਂ।
ਹਾਂਜੀ।
ਇਹ ਤਾਂ ਇਹਨਾਂ ਦੀ ਨਲਾਇਕੀ ਹੈ।
ਹਾਂ,
ਜਿਹੜਾ Meritorious ਸਕੂਲਾਂ ਤੇ ਪੈਸਾ ਲੱਗਿਆ ਉਹ ਕਿਸੇ ਇੱਕ ਪਾਰਟੀ ਦਾ ਲੱਗਿਆ?
ਉਹ ਤਾਂ ਸਰਕਾਰੀ ਖਜ਼ਾਨਾ ਹੈ।
ਉਹ ਤਾਂ ਸਰਕਾਰੀ ਖਜ਼ਾਨੇ ਚੋਂ ਆਮ ਲੋਕਾਂ ਦਾ ਪੈਸਾ ਲੱਗਿਆ, ਤਾਂ ਇੱਕ ਪਾਰਟੀ ਦੇ ਸਕੂਲ ਕਿਵੇਂ?
ਹਾਂ ਹਾਂ
ਇਹ ਤਾਂ ਧਰਨਿਆਂ ਦੀ ਸਪੋਰਟ ਲੈਂਦੇ ਰਹੇ ਨੇ, ਅੱਜ ਫਿਰ ਅੱਗੇ ਬਹਿ ਬਹਿ ਫੋਟੋਆਂ ਕਰਾਉਂਦੇ ਰਹੇ ਨੇ, ਪ੍ਰਮੋਟ ਕਰਦੇ ਰਹੇ ਨੇ ਵੀ ਸਰਕਾਰ ਸਿੱਖਿਆ ਵੱਲ ਧਿਆਨ ਨਹੀਂ ਦੇ ਰਹੀ।
ਜੀ ਜੀ, ਅੱਗੇ ਬਹਿ ਬਹਿ ਫੋਟੋਆਂ ਕਰਾਉਂਦੇ ਸੀ। ਹਾਂ ਜੀ, ਹੂੰ, ਠੀਕ ਹੈ।
ਅੱਜ ਇਹ ਖੁਦ ਕਿੱਥੇ ਨੇ? ਇਹਨਾਂ ਦੇ ਦਫ਼ਤਰ ਮੂਹਰੇ ਅਸੀਂ ਬੈਠੇ ਨੇ, ਹਿੰਮਤ ਆ ਤਾਂ ਬਾਹਰ ਨਿਕਲਣ। ਲੋਕਾਂ ਨੂੰ ਇੱਥੇ ਝੂਠ ਮਾਰੀ ਜਾਂਦਾ ਵੀ ਜਲੰਧਰ ਬੈਠਾ ਮੈਂ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਬੈਠਾ, 2 ਦਿਨ ਅਸੀਂ ਉੱਥੇ ਰੁਲ ਕੇ ਆ ਗਏ, ਪਰ ਉਹਨਾਂ ਨੇ ਕਿਸੇ ਦੀ ਸਾਰ ਨਹੀਂ ਲਈ ਹੈਗੀ। ਕੀ ਲੋਕਾਂ ਨੇ ਓਐਸਡੀਆਂ ਨੂੰ ਚੁਣ ਕੇ ਭੇਜਿਆ?
ਹਾਂ
ਲੋਕਾਂ ਨੇ ਮੁੱਖ ਮੰਤਰੀ ਨੂੰ ਚੁਣ ਕੇ ਭੇਜਿਆ ਤੇ ਮੁੱਖ ਮੰਤਰੀ ਅੱਗੇ ਗੱਲ ਸੁਣੇ। ਤੁਸੀਂ ਸਿੱਖਿਆ ਕ੍ਰਾਂਤੀ ਦੇਖੋ, ਸਾਡੇ ਸਾਹਮਣੇ ਅਧਿਆਪਕ ਖੜੇ ਨੇ ਜਿਹੜੇ, ਉਹ ਕਹਿੰਦੇ ਨੇ ਪੋਸਟਾਂ ਕੱਢੋ।
ਹਾਂ
ਸਾਡੇ ਖੱਬੇ ਪਾਸੇ ਅਧਿਆਪਕ ਖੜੇ ਨੇ, ਉਹ ਕਹਿੰਦੇ ਨੇ ਵੀ ਪੁਰਾਣੀ ਪੈਨਸ਼ਨ ਜਾਰੀ ਕਰੋ।
ਹਾਂਜੀ,
ਸਾਡੇ ਸੱਜੇ ਪਾਸੇ ਕੰਪਿਊਟਰ ਟੀਚਰ ਆ ਰਹੇ ਨੇ, ਉਹ ਕਹਿੰਦੇ ਨੇ ਅਸੀਂ 15 ਸਾਲ ਹੋ ਗਏ ਕੱਚੇ ਰੁਲ ਰਹੇ ਹਾਂ ਤੇ ਸਾਨੂੰ ਰੈਗੂਲਰ ਕਰੋ।
ਹਾਂ
ਤੁਹਾਡੇ ਸਾਹਮਣੇ Meritorious ਵਾਲੇ ਖੜੇ ਨੇ, ਚਾਰੇ ਪਾਸੇ ਅਧਿਆਪਕ ਰੁਲ ਰਹੇ ਨੇ, ਸਿੱਖਿਆ ਕ੍ਰਾਂਤੀ ਕਿਹੜੀ ਹੈ ਫਿਰ?
ਹਾਂ।
ਦਿੱਲੀ ਤੋਂ ਪਹਿਲਾਂ ਉਹ ਮਾਡਲ PUNJAB ਵਿੱਚ ਹੈਗਾ ਸੀ। ਸਿਸੋਦੀਆ ਦੀ ਇੰਟਰਵਿਊ ਸੁਣਿਓ, ਉਹ ਕਹਿੰਦਾ ਵੀ PUNJAB ਵਿੱਚ ਸਾਇੰਸ ਪੜ੍ਹਾਉਣ ਲਈ ਵਿਦਿਆਰਥੀਆਂ ਨੂੰ Meritorious ਸਕੂਲ ਹੈਗੇ ਨੇ, ਪਰ ਕਹਿੰਦੇ ਵੀ ਅਸੀਂ ਵੱਖਰੇ ਸਕੂਲ ਖੋਲ੍ਹਣਾ। ਕੀ ਵੱਖਰਾ ਕੀਤਾ? ਵੀ ਹੋਸਟਲ ਨਹੀਂ ਹੈਗਾ। ਉਹਨਾਂ ਦੇ ਬਾਵਜੂਦ ਵੀ Meritorious ਸਕੂਲਾਂ ਦੇ ਨਤੀਜੇ ਦੇਖੋ।
ਜਲੰਧਰ ਪੱਛਮੀ ਦੇ ਵਿੱਚ ਇਸ ਸਮੇਂ ਖੜੇ ਆ। ਜਲੰਧਰ ਪੱਛਮੀ 'ਚ ਚੋਣ ਨੂੰ ਲੈ ਕੇ ਸਿਰ ਧੜ ਦੀ ਬਾਜੀ ਲਾਉਣ ਨੂੰ ਬਿਲਕੁਲ ਸਾਰੀਆਂ ਪਾਰਟੀਆਂ ਤਿਆਰ ਨੇ। ਉੱਥੇ ਹੀ ਸੱਤਾਧਾਰੀ ਪਾਰਟੀ ਦਾ ਸਭ ਕੁਝ ਦਾਅ ਤੇ ਲੱਗਿਆ ਹੋਇਆ ਹੈ। ਮੁੱਖ ਮੰਤਰੀ ਸਾਹਿਬ ਵੀ ਇੱਥੇ ਰਿਹਾਇਸ਼ ਬਣਾਈ ਬੈਠੇ ਨੇ। ਇਸ ਸਮੇਂ ਜਿਹੜਾ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਉਹਦੇ ਸਾਹਮਣੇ ਖੜੇ ਆ ਤੇ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ Meritorious ਸਕੂਲਾਂ ਦੇ ਜਿਹੜੇ ਕਰਮਚਾਰੀ ਨੇ ਉਹ ਇੱਥੇ ਬੈਠੇ ਹੋਏ ਨੇ, ਕਿਉਂਕਿ ਮੰਗਾਂ ਬਹੁਤ ਸਾਰੀਆਂ ਨੇ। ਇਹਨਾਂ ਦੇ ਜਿਹੜੇ ਕਰਮਚਾਰੀ ਨੇ, ਜਿਹੜੇ ਆਗੂ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। Meritorious ਸਕੂਲਾਂ ਨੂੰ ਇੱਕ ਪਾਰਟੀ ਦੇ ਨਾਲ ਜੋੜ ਕੇ ਵੀ ਵਿਤਕਰਾ ਕੀਤਾ ਜਾਂਦਾ ਹੈ। ਕੀ ਸਾਰੀ ਕਹਾਣੀ ਹੈ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ Meritorious ਸਕੂਲ 2014 ਵਿੱਚ PUNJAB ਸਰਕਾਰ ਦੁਆਰਾ ਖੋਲ੍ਹੇ ਗਏ ਸੀ, ਪਰ ਉਸ ਸਮੇਂ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਧੋਖਾ ਸਾਡੇ ਨਾਲ ਕੀਤਾ।
ਠੀਕ ਹੈ ਜੀ,
ਗ੍ਰੇਡ ਪੇ ਤੇ ਇਹਨਾਂ ਸਕੂਲਾਂ ਦੇ ਅਧਿਆਪਕਾਂ ਨੂੰ ਰੱਖਿਆ ਗਿਆ, ਪਰ ਉਸ ਤਨਖਾਹ ਨੂੰ ਉੱਕਾ ਪੁੱਕਾ ਵਿੱਚ ਬਦਲ ਦਿੱਤਾ ਗਿਆ। ਪਰ ਉੱਕਾ ਪੁੱਕਾ ਵਿੱਚ ਬਦਲਣ ਤੋਂ ਬਾਅਦ 3% ਇੰਕਰੀਮੈਂਟ ਦਾ ਵਾਅਦਾ ਕੀਤਾ, ਲਿਖਤੀ ਨੋਟਿਸ ਕੱਢਿਆ, ਪਰ 10 ਸਾਲਾਂ ਵਿੱਚੋਂ 3% ਇੰਕਰੀਮੈਂਟ ਆ ਜਿਹੜਾ ਸਾਨੂੰ ਉਹ ਸਿਰਫ 2 ਵਾਰ ਮਿਲਿਆ, 2326 ਰੁਪਏ।
ਠੀਕ ਹੈ ਜੀ, ਹਾਂ, ਠੀਕ ਹੈ ਜੀ,
ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇ 2.5 ਸਾਲ ਹੋ ਗਏ, ਸਾਡੇ 3 ਇੰਕਰੀਮੈਂਟ ਤਾਂ ਇਹਨਾਂ ਦੇ ਸਮੇਂ ਜਾਰੀ ਹੋਣੇ ਸੀ ਜਿਹੜੇ ਨਹੀਂ ਹੋਏ।
ਠੀਕ ਹੈ ਜੀ,
2016 ਵਿੱਚ ਮੁੱਖ ਮੰਤਰੀ ਬਾਦਲ ਨੇ ਅਨਾਉਂਸ ਕੀਤਾ ਵੀ Meritorious ਸਕੂਲਾਂ ਦੇ ਅਧਿਆਪਕਾਂ ਨੂੰ ਰੈਗੂਲਰ ਕੀਤਾ ਜਾਊਗਾ, ਇਹ ਵਾਅਦਾ ਨਹੀਂ ਪੂਰਾ ਹੋਇਆ।
ਹੂੰ,
2018 ਵਿੱਚ ਇੱਧਰ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ 8886 ਅਧਿਆਪਕਾਂ ਨੂੰ ਜਦੋਂ ਰੈਗੂਲਰ ਕੀਤਾ, ਉਦੋਂ ਬਕਾਇਦਾ Meritorious ਸਕੂਲਾਂ ਦਾ ਨਾਮ ਸੀ ਇਹਦੇ ਵਿੱਚ, ਪਰ ਸਾਨੂੰ ਬਿਨਾਂ ਕਾਰਨ ਦੱਸੇ 311 ਅਧਿਆਪਕਾਂ ਨੂੰ ਇਹਦੇ ਨੋਟਸ ਵਿੱਚੋਂ ਬਾਹਰ ਕੱਢਿਆ ਗਿਆ ਤੇ ਕੱਚਾ ਰੱਖਿਆ ਗਿਆ।
ਹੂੰ
ਤੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦਮਗਜੇ ਮਾਰਦੀ ਹੈ ਜਿਹੜੀ ਸਿੱਖਿਆ ਕ੍ਰਾਂਤੀ ਦੇ, ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ ਅਸੀਂ ਹਰ ਤਰ੍ਹਾਂ ਦੇ ਕੱਚੇ ਅਧਿਆਪਕ ਨੂੰ ਪੱਕਾ ਕਰਾਂਗੇ, ਪਰ ਇਹਨਾਂ ਨੇ ਵੀ Meritorious ਸਕੂਲਾਂ ਦੇ ਅਧਿਆਪਕਾਂ ਦੀ ਸਾਰ ਨਹੀਂ ਲਈ। ਅਧਿਆਪਕ ਛੱਡੋ, ਇਹਨਾਂ ਨੇ ਤਾਂ ਵਿਦਿਆਰਥੀਆਂ ਦੀ ਵੀ ਸਾਰ ਨਹੀਂ ਲਈ। ਜਿਹੜੀਆਂ ਸਮੱਸਿਆਵਾਂ ਪਿਛਲੇ 10 ਸਾਲਾਂ 'ਚ ਅਸੀਂ ਜੂਝ ਰਹੇ ਸੀ, ਉਹ ਇਹਨਾਂ ਦੇ ਸਮੇਂ ਵੀ ਉਵੇਂ ਹੀ ਚੱਲੀਆਂ ਨੇ। ਕੋਚਿੰਗ ਉਵੇਂ ਹੀ ਬੰਦ ਹੈ, ਡਾਈਟ ਉਵੇਂ ਹੀ ਵਿਦਿਆਰਥੀਆਂ ਦੀ ਘਟੀ ਹੋਈ ਹੈ। ਇਹਨਾਂ ਦਾ ਇਹਨਾਂ ਸਕੂਲਾਂ ਪ੍ਰਤੀ ਜਿਹੜਾ ਰੁਝਾਨ ਉਹ ਨਾ ਪੱਖੀ ਹੈ।
ਫਿਰ ਸਿੱਖਿਆ ਢਾਂਚਾ ਕਹਿ ਲਈਏ ਵੀ ਇਹਨਾਂ ਦੇ ਵੱਲੋਂ ਜਿਹੜੀ ਵਾਅਦੇ ਕੀਤੇ ਗਏ ਸੀ ਉਹ ਵਾਅਦੇ ਫੇਲ ਨੇ।
ਤੁਸੀਂ ਸਿੱਖਿਆ ਕ੍ਰਾਂਤੀ ਦੇਖੋ, ਸਾਡੇ ਸਾਹਮਣੇ ਅਧਿਆਪਕ ਖੜੇ ਨੇ ਜਿਹੜੇ, ਉਹ ਕਹਿੰਦੇ ਨੇ ਪੋਸਟਾਂ ਕੱਢੋ।
ਹਾਂ,
ਸਾਡੇ ਖੱਬੇ ਪਾਸੇ ਅਧਿਆਪਕ ਖੜੇ ਨੇ, ਉਹ ਕਹਿੰਦੇ ਨੇ ਵੀ ਪੁਰਾਣੀ ਪੈਨਸ਼ਨ ਜਾਰੀ ਕਰੋ।
ਉਧਰ। ਹਾਂਜੀ,
ਸਾਡੇ ਸੱਜੇ ਪਾਸੇ ਕੰਪਿਊਟਰ ਟੀਚਰ ਆ ਰਹੇ ਨੇ, ਉਹ ਕਹਿੰਦੇ ਨੇ ਅਸੀਂ 15 ਸਾਲ ਹੋ ਗਏ ਕੱਚੇ ਰੁਲ ਰਹੇ ਹਾਂ ਤੇ ਸਾਨੂੰ ਰੈਗੂਲਰ ਕਰੋ।
ਹਾਂ ਹਾਂ
ਤੁਹਾਡੇ ਸਾਹਮਣੇ Meritorious ਵਾਲੇ ਖੜੇ ਨੇ, ਚਾਰੇ ਪਾਸੇ ਅਧਿਆਪਕ ਰੁਲ ਰਹੇ ਨੇ।
ਹੂੰ
ਸਿੱਖਿਆ ਕ੍ਰਾਂਤੀ ਕਿਹੜੀ ਹੈ ਫਿਰ?
ਹਾਂ।
ਸਿੱਖਿਆ ਕ੍ਰਾਂਤੀ ਦਾ ਅਧਿਆਪਕ
ਇਹ ਦਿੱਲੀ ਦੇ ਮਾਡਲ ਦੀ ਗੱਲ ਕਰਦੇ ਸੀ ਵੀ ਦਿੱਲੀ ਵਾਲਾ ਮਾਡਲ ਆਪਾਂ PUNJAB 'ਚ ਲਾਗੂ ਕਰਨਾ ਹੈ।
ਦਿੱਲੀ ਤੋਂ ਪਹਿਲਾਂ ਉਹ ਮਾਡਲ PUNJAB ਵਿੱਚ ਹੈਗਾ ਸੀ।
ਹਾਂ,
ਦਿੱਲੀ ਤੋਂ ਪਹਿਲਾਂ ਤੁਸੀਂ ਮਨੀਸ਼ ਸਿਸੋਦੀਆ ਦੀ ਇੰਟਰਵਿਊ ਸੁਣਿਓ, ਉਹ ਕਹਿੰਦਾ ਵੀ PUNJAB ਵਿੱਚ ਸਾਇੰਸ ਪੜ੍ਹਾਉਣ ਲਈ ਵਿਦਿਆਰਥੀਆਂ ਨੂੰ Meritorious ਸਕੂਲ ਹੈਗੇ ਨੇ, ਪਰ ਕਹਿੰਦੇ ਵੀ ਅਸੀਂ ਵੱਖਰੇ ਸਕੂਲ ਖੋਲ੍ਹਣਾ। ਕੀ ਵੱਖਰਾ ਕੀਤਾ? ਵੀ ਹੋਸਟਲ ਨਹੀਂ ਹੈਗਾ। ਜਦ ਕਿ ਇਹਨਾਂ ਸਕੂਲਾਂ ਵਿੱਚ ਹੋਸਟਲ 'ਚ ਬੱਚਿਆਂ ਨੂੰ ਫ੍ਰੀ ਖਾਣਾ ਮਿਲਦਾ, ਫ੍ਰੀ ਰਹਿਣਾ ਮਿਲਦਾ, ਉਹਨਾਂ ਦੀਆਂ ਸਹੂਲਤਾਂ ਜਿਹੜੀਆਂ ਨਿਊਟ੍ਰੀਸ਼ਨ ਦੀਆਂ, ਉਹਨਾਂ ਵੱਲ ਧਿਆਨ ਦਿੱਤਾ ਜਾਂਦਾ। ਪਰ ਇਹਨਾਂ ਨੇ ਇਸ ਚੀਜ਼ ਨੂੰ ਛੱਡ ਕੇ ਆਪਦੇ ਦਿੱਲੀ ਦਾ ਨਵਾਂ ਮਾਡਲ ਸਿਰਫ ਵੋਟਾਂ ਲਈ ਸਥਾਪਿਤ ਕਰਨ ਲਈ ਉਹ ਐਮੀਨੈਂਸ ਸਕੂਲ ਖੋਲ੍ਹੇ ਨੇ, ਪਰ ਉਹਨਾਂ ਦੇ ਬਾਵਜੂਦ ਵੀ Meritorious ਸਕੂਲਾਂ ਦੇ ਨਤੀਜੇ ਦੇਖੋ।
ਕੀ ਕਹਿੰਦੇ ਨੇ ਨਤੀਜੇ ਤੁਹਾਡੇ ਸਕੂਲਾਂ ਦੇ, ਤੇ ਉਹਨਾਂ ਨਤੀਜਿਆਂ ਨੂੰ ਸਰਕਾਰੀ ਸਕੂਲ ਕਹਿ ਕੇ ਹੀ ਪ੍ਰੇਰਿਆ ਜਾਂਦਾ ਜਾਂ ਲੋਕਾਂ ਦੇ ਅੱਗੇ ਰੱਖਿਆ ਜਾਂਦਾ, ਜਾਂ ਫਿਰ ਤੁਹਾਨੂੰ ਉਹਦਾ ਕੋਈ ਮਾਣ ਸਨਮਾਨ ਮਿਲਦਾ ਵੀ ਭਾਈ Meritorious ਵਾਲੇ ਬਹੁਤ ਚੰਗਾ ਕਰ ਰਹੇ ਨੇ?
PUNJAB ਦੇ ਵਿੱਚ 320 ਮੈਰਿਟਾਂ ਆਈਆਂ ਨੇ 12,972 ਸੀਨੀਅਰ ਸੈਕੰਡਰੀ ਸਕੂਲਾਂ 'ਚ।
ਹਾਂਜੀ, ਹਾਂ
320 ਵਿੱਚੋਂ 86 ਮੈਰਿਟਾਂ ਨੇ ਜਿਹੜੀਆਂ ਉਹ ਇਕੱਲੇ 10 Meritorious ਸਕੂਲਾਂ ਦੀਆਂ ਨੇ।
ਹਾਂ,
ਤੇ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦੀ ਜ਼ੁਬਾਨ ਤੇ ਨਾਂ ਨਹੀਂ ਹੈਗਾ।
ਠੀਕ ਹੈ ਜੀ,
ਇਹ ਪੋਸਟਰ ਰਿਲੀਜ਼ ਕਰਦੇ ਨੇ ਵੀ 158 ਵਿਦਿਆਰਥੀਆਂ ਦਾ ਜੇਈ ਮੇਨਜ਼ ਪਾਸ ਹੋਇਆ ਤੇ 158 ਚੋਂ 118 ਇਕੱਲੇ Meritorious ਸਕੂਲਾਂ ਦੇ ਨੇ, ਨਾਂ ਤੱਕ ਵੀ ਨਹੀਂ ਲਿਆ ਹੈਗਾ।
ਠੀਕ ਹੈ। ਇਹ ਤੁਸੀਂ ਤੁਹਾਨੂੰ ਐ ਤਾਂ ਨਹੀਂ ਲੱਗਦਾ ਵੀ ਕਿਸੇ ਪਾਰਟੀ ਦੇ ਨਾਂ ਨਾਲ ਜੋੜ ਕੇ ਇਹਨਾਂ ਸਕੂਲਾਂ ਦੀ ਜ਼ਿਆਦਾ ਦੁਰਗਤੀ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਤਾਂ ਇਹਨਾਂ ਦੀ ਨਲਾਇਕੀ ਆ।
ਹਾਂ,
ਜਿਹੜਾ Meritorious ਸਕੂਲਾਂ ਤੇ ਪੈਸਾ ਲੱਗਿਆ ਉਹ ਕਿਸੇ ਇੱਕ ਪਾਰਟੀ ਦਾ ਲੱਗਿਆ?
ਉਹ ਤਾਂ ਸਰਕਾਰੀ ਖਜ਼ਾਨਾ ਹੈ।
ਉਹ ਤਾਂ ਉਸ ਸਰਕਾਰੀ ਖਜ਼ਾਨੇ ਚੋਂ ਆਮ ਲੋਕਾਂ ਦਾ ਪੈਸਾ ਲੱਗਿਆ, ਤਾਂ ਇੱਕ ਪਾਰਟੀ ਦੇ ਸਕੂਲ ਕਿਵੇਂ ਹੋ?
ਹਾਂ ਹਾਂ ਹਾਂ
ਇਹ PUNJAB ਦੇ ਸਕੂਲ ਨੇ, PUNJAB ਦੇ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਨੇ, PUNJAB ਦੇ ਬੱਚੇ ਇਹਨਾਂ 'ਚ ਨੌਕਰੀ ਕਰਦੇ ਨੇ, ਫਿਰ ਇਹ ਕਿਸੇ ਪਾਰਟੀ ਦੇ ਸਕੂਲ ਕਿਵੇਂ ਹੋ?
ਹੂੰ। ਇੱਕ ਹੋਰ ਗੱਲ ਬਾਈ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜਿਹੜੇ ਟੀਚਰ ਨੇ ਜਾਂ ਹੋਰ ਸਾਰੇ ਫਰੰਟ ਨੇ, ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੇ ਜਾਗ ਕਿੱਦਾਂ ਆ ਗਈ? ਪਹਿਲਾਂ ਕਿਉਂ ਨਹੀਂ ਇੰਨੇ ਇਹ ਆਉਂਦੇ ਸੀ ਪ੍ਰਚਾਰ ਕਰਨ ਦੇ, ਇੰਨੇ ਧਰਨੇ ਲਾਉਣ ਦੇ ਲਈ? ਕੀ ਤੁਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਤੋਂ ਪਹਿਲਾਂ PUNJAB ਦੇ ਵਿੱਚ ਕਾਂਗਰਸ ਸਰਕਾਰ ਰਹੀ ਹੈ, ਉਸ ਸਮੇਂ ਵੀ ਐਂ ਹੀ ਵਿਰੋਧ ਕਰਦੇ ਰਹੇ ਹੋ?
ਅਸੀਂ ਅਕਾਲੀ ਸਰਕਾਰ ਵੇਲੇ ਵੀ, ਅਸੀਂ ਨਹੀਂ, ਸਾਰੇ ਅਧਿਆਪਕਾਂ ਨੇ ਜਿਹੜੇ ਕੱਚੇ ਸੀਗੇ, ਜਿਨ੍ਹਾਂ ਨੂੰ ਸਰਕਾਰਾਂ ਵੱਖ-ਵੱਖ ਸਮੇਂ ਦੀਆਂ ਵਾਅਦੇ ਕਰਕੇ ਆਉਂਦੀਆਂ ਰਹੀਆਂ ਨੇ, ਉਹਨਾਂ ਵੇਲੇ ਵੀ ਪ੍ਰਚਾਰ ਕੀਤਾ, ਅਕਾਲੀ ਦਲ ਵੀ ਕੀਤਾ, ਕਾਂਗਰਸ ਵੇਲੇ ਵੀ ਕੀਤਾ।
ਹਾਂ ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹੁਣੇ 41 61 ਜਿਹੜੇ ਭਰਤੀ ਕਢਾਉਣ ਵਾਲੇ ਸਾਥੀ ਇੱਥੇ ਬੋਲ ਕੇ ਗਏ ਨੇ ਵੀ ਹਾਂ, ਕਹਿੰਦੇ ਵੀ ਮੀਤ ਹੇਰ ਸਾਡੀ ਟੈਂਕੀ ਤੇ ਬੈਠ ਕੇ ਭਾਸ਼ਣ ਦਿੰਦਾ ਰਿਹਾ।
ਬੇਰੁਜ਼ਗਾਰ ਟੀਚਰ ਜਿਹੜੇ, ਹਾਂ ਹਾਂ,
ਇਹ ਤਾਂ ਧਰਨਿਆਂ ਦੀ ਸਪੋਰਟ ਲੈਂਦੇ ਰਹੇ ਨੇ, ਅੱਜ ਫਿਰ ਅੱਗੇ ਬਹਿ ਬਹਿ ਫੋਟੋਆਂ ਕਰਾਉਂਦੇ ਰਹੇ ਨੇ, ਪ੍ਰਮੋਟ ਕਰਦੇ ਰਹੇ ਨੇ ਵੀ ਸਰਕਾਰ ਸਿੱਖਿਆ ਵੱਲ ਧਿਆਨ ਨਹੀਂ ਦੇ ਰਹੀ।
ਜੀ ਜੀ, ਅੱਗੇ ਬਹਿ ਬਹਿ ਫੋਟੋਆਂ ਕਰਾਉਂਦੇ ਸੀ। ਹੂੰ, ਹਾਂ, ਜੀ ਜੀ, ਹਾਂ, ਠੀਕ ਹੈ ਜੀ।
ਅੱਜ ਇਹ ਖੁਦ ਕਿੱਥੇ ਨੇ? ਇਹਨਾਂ ਦੇ ਦਫ਼ਤਰ ਮੂਹਰੇ ਅਸੀਂ ਬੈਠੇ ਨੇ, ਹਿੰਮਤ ਆ ਤਾਂ ਬਾਹਰ ਨਿਕਲਣ, ਗੱਲ ਕਰਨ ਉਹਨਾਂ ਬੇਰੁਜ਼ਗਾਰਾਂ ਨਾਲ, ਉਹਨਾਂ ਕੱਚਿਆਂ ਨਾਲ ਜਿਹੜੇ ਸੜਕਾਂ ਤੇ ਰੁਲ ਰਹੇ ਨੇ। ਪਰ ਇਹਨਾਂ ਦਾ ਧਿਆਨ ਇਸ ਗੱਲ ਵੱਲ ਨਹੀਂ ਹੈਗਾ।
ਜੀ ਜੀ ਜੀ, ਹੂੰ
ਇਹਨਾਂ ਨੇ ਸਿਰਫ ਵੋਟਾਂ ਦੀਆਂ ਰੋਟੀਆਂ ਸੇਕਣੀਆਂ ਨੇ, ਉਹਨਾਂ ਲਈ ਰੀਲਾਂ ਬਣਾਉਣੀਆਂ ਨੇ।
ਹੂੰ ਹੂੰ,
ਤੁਸੀਂ ਸ਼ਾਮ ਨੂੰ ਦੇਖ ਲਿਓ, ਹੁਣ ਇੰਨੇ ਬੇਰੁਜ਼ਗਾਰ ਇੱਥੇ ਬੈਠੇ ਨੇ, ਰੁਲ ਰਹੇ ਨੇ ਧੁੱਪ 'ਚ, ਮੁੱਖ ਮੰਤਰੀ ਕਿਤੇ ਨਹੀਂ ਦਿੰਦਾ ਹੈਗਾ। ਸ਼ਾਮ ਨੂੰ ਉਹਦੀ ਰੀਲ ਆਊਗੀ, ਭਰਮਾ ਐ ਹੱਥ ਹਿਲਾਉਂਦਾ ਲੋਕਾਂ ਦਾ, ਐ ਅਭਿਨੰਦਨ ਕਰਦਾ ਹੋਊਗਾ ਵੀ ਮੈਂ ਦੇਖੋ ਤੁਹਾਨੂੰ ਕਿੰਨਾ ਪਿਆਰ ਕਰਦਾ।
ਇਕੱਠ ਦੇ ਵਿੱਚ, ਹਾਂ, ਹੂੰ ਹੂੰ
ਆਹ ਦੇਖੋ PUNJAB ਦੇ ਨੌਜਵਾਨ ਰੁਲ ਰਹੇ ਨੇ, ਜਿਹੜੇ ਕੱਚੇ ਰੋਜ਼ਗਾਰ ਦਾ ਸੰਤਾਪ ਹੰਢਾ ਰਹੇ ਨੇ, ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਕੋਲੇ ਆ ਕੇ ਗੱਲ ਸੁਣੇ ਨਾ। ਜੇ ਅਸਲ 'ਚ ਹੈਗਾ ਉਹ ਮੁੱਖ ਮੰਤਰੀ ਜੋ ਕਹਿੰਦਾ ਮੈਂ ਆਮ ਆ, ਤਾਂ ਆਮ ਲੋਕਾਂ ਵਿੱਚ ਆ ਕੇ ਕਿਹੜਾ ਗੱਲ ਤਾਂ ਕਰੇ।
ਹੂੰ ਹੂੰ ਹੂੰ, ਵਿਚਰੇ ਤਾਂ ਸਹੀ।
ਜੈਡ ਸਿਕਿਉਰਿਟੀ 'ਚ ਲੰਘ ਜਾਂਦਾ, ਕਾਫਲੇ ਉਹਦੇ ਸਿਕਿਉਰਿਟੀ ਦੇ ਹੁੰਦੇ ਨੇ, ਕਿਸੇ ਨੇੜੇ ਨੂੰ ਲੱਗਣ ਨਹੀਂ ਦਿੰਦੇ ਹੈਗੇ। ਉਹ ਕਿਸੇ ਦੀ ਗੱਲ ਸੁਣਦਾ? ਤੁਸੀਂ ਜਲੰਧਰ ਪੱਛਮੀ 'ਚੋਂ ਦੇਖਿਆ ਹੋਵੇ, ਲੋਕਾਂ ਨੂੰ ਉੱਥੇ ਝੂਠ ਮਾਰੀ ਜਾਂਦਾ ਵੀ ਜਲੰਧਰ ਬੈਠਾ ਮੈਂ, ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਬੈਠਾ।
ਦੇਖਿਆ ਨੀ।
2 ਦਿਨ ਅਸੀਂ ਉੱਥੇ ਰੁਲ ਕੇ ਆ ਗਏ, ਪਰ ਉਹਨਾਂ ਨੇ ਕਿਸੇ ਦੀ ਸਾਰ ਨਹੀਂ ਲਈ ਹੈਗੀ। ਜਿਸ ਤਰ੍ਹਾਂ PUNJAB ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਆਪਦੇ OSD ਨੂੰ ਲਾ ਦਿੰਦਾ ਸੀ ਵੀ ਤੂੰ ਗੱਲਾਂ ਸੁਣ ਲਾ, ਉਸੇ ਤਰ੍ਹਾਂ ਹੀ ਇਹਨੇ ਆਪਦਾ OSD ਬਣਾਇਆ ਬਿਠਾਇਆ ਹੋਇਆ।
ਇੱਧਰ ਦੇਖ।
ਕੀ ਲੋਕਾਂ ਨੇ OSDਆਂ ਨੂੰ ਚੁਣ ਕੇ ਭੇਜਿਆ?
ਹਾਂ
ਲੋਕਾਂ ਨੇ ਮੁੱਖ ਮੰਤਰੀ ਨੂੰ ਚੁਣ ਕੇ ਭੇਜਿਆ ਤਾਂ ਮੁੱਖ ਮੰਤਰੀ ਆ ਕੇ ਗੱਲ ਸੁਣੇ।
ਆ, ਹਾਂ,
ਲੋਕ OSD ਨੇ ਨਹੀਂ ਸੁਣਿਆ ਹੈਗਾ ਲੋਕਾਂ ਨੇ। ਤਾਂ ਉਹਨਾਂ OSDਆਂ ਨੂੰ ਅਸੀਂ ਕੋਈ ਗੱਲ ਨਹੀਂ ਦੱਸਣੀ, ਅਸੀਂ ਮੁੱਖ ਮੰਤਰੀ ਨੂੰ ਗੱਲ ਦੱਸਣੀ ਆ, ਆ ਕੇ ਸਾਡੀ ਗੱਲ ਸੁਣੇ, ਬਾਕੀ ਬੇਰੁਜ਼ਗਾਰਾਂ ਦੀ ਗੱਲ ਸੁਣੇ, ਉਹਨਾਂ ਦੇ ਮਸਲਿਆਂ ਨੂੰ ਹੱਲ ਕਰੇ।
ਹੂੰ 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 ਹੂੰ, ਜੀ ਜੀ। ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੰਗਾਂ ਤੁਹਾਡੀਆਂ ਬਹੁਤ ਸਾਰੀਆਂ ਮੈਂ ਤੁਹਾਡੇ ਲੈਟਰ ਹੈਡ ਤੇ ਪੜ੍ਹੀਆਂ ਨੇ, ਜੋ ਜੋ ਤੁਸੀਂ ਰੱਖ ਰਹੇ ਹੋ। ਡਾਈਟ ਦਾ ਮੁੱਦਾ ਹੈ, ਉਸ ਦੇ ਵਿੱਚ ਟੀਚਰਾਂ ਦੇ ਜਿਹੜੇ ਹਰ ਸਾਲ ਤਨਖਾਹ ਦੇ ਵਿੱਚ ਵਾਧਾ ਹੋਣਾ ਹੁੰਦਾ ਉਹਦੇ ਤੇ ਰੋਕ ਲੱਗੀ ਹੋਈ ਹੈ, ਹੋਰ ਬਹੁਤ ਸਾਰੀਆਂ ਗੱਲਾਂ ਨੇ, ਪਰ ਤੁਸੀਂ ਬਾਈ ਹੁਣਾਂ ਦੀ ਗੱਲ ਤੋਂ ਅੱਡ ਕੀ ਜੋੜਨਾ ਚਾਹੁੰਦੇ ਹੋ? ਜਿੱਦਾਂ ਬਾਈ ਹੁਣੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ, ਤੁਸੀਂ ਉਸ ਦੇ ਵਿੱਚ ਕੀ ਐਡ ਔਨ ਕਰਨਾ ਚਾਹੁੰਦੇ ਹੋ?
ਦੇਖੋ, ਐਸ ਫਾਰ ਐਸ ਟੀਚਰਸ ਦੀ ਗੱਲ ਹੈ ਤਾਂ ਟੀਚਰਸ ਬਹੁਤ ਜ਼ਿਆਦਾ ਹਾਰਡ ਵਰਕਿੰਗ ਨੇ।
ਠੀਕ ਹੈ ਜੀ।
ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਐਪਰੀਸ਼ੀਏਸ਼ਨ ਸਰਕਾਰ ਵੱਲੋਂ ਕਿਸੇ ਵੀ ਟਾਈਮ ਨਹੀਂ ਦਿੱਤਾ ਗਿਆ, ਲੇਕਿਨ ਫਿਰ ਵੀ ਇਹਨਾਂ ਟੀਚਰਸ ਨੇ ਆਪਣਾ ਹਾਰਡ ਵਰਕ ਬੰਦ ਨਹੀਂ ਕੀਤਾ, ਆਪਣੀ ਮਿਹਨਤ ਬੰਦ ਨਹੀਂ ਕੀਤੀ।
ਹੂੰ ਹੂੰ।
ਆਪਣੇ ਭਵਿੱਖ ਤੋਂ ਪਹਿਲੇ ਇਹਨਾਂ ਨੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਹੈ। ਜੇ ਆਪਾਂ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੇ ਹਾਂ ਤਾਂ ਕਿਆ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਉਹ ਸਾਡੇ ਭਵਿੱਖ ਬਾਰੇ ਸੋਚਣ? ਸਾਨੂੰ ਬਾਰ-ਬਾਰ ਲਾਰੇ ਲਾ ਲਾ ਕੇ, ਲਾ ਲਾ ਕੇ, ਪਿਛਲੇ 2.5 ਸਾਲਾਂ ਤੋਂ ਸਾਨੂੰ ਸਿਰਫ ਲਾਰੇ ਲਾ ਰਹੇ ਕਿ ਤੁਹਾਨੂੰ ਪੱਕਾ ਕਰ ਰਹੇ ਹਾਂ, ਤੁਹਾਨੂੰ ਪੱਕਾ ਕਰ ਰਹੇ ਹਾਂ, ਤੁਹਾਨੂੰ ਪੱਕਾ ਕਰ ਰਹੇ ਹਾਂ। ਅੱਜ ਵੀ ਆਪਾਂ ਸੜਕ ਤੇ ਬੈਠੇ ਹਾਂ ਔਰ ਕੱਚੇ ਸ਼ਬਦ ਦੇ ਨਾਲ ਬੈਠੇ ਹਾਂ।
ਇਹ ਮੈਮ, ਇੱਕ ਇੱਥੇ ਮੈਂ ਤੁਹਾਡੇ ਤੋਂ ਸਵਾਲ ਕਰਨਾ ਚਾਹੁੰਦਾ ਕਿ ਕੀ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਥੋੜਾ ਜਿਹਾ ਵੱਧ ਉਮੀਦ ਸੀ, ਕਿਉਂਕਿ ਇੱਕ ਬਦਲਾਅ ਆਇਆ ਸੀ, ਅਕਾਲੀ ਕਾਂਗਰਸ, ਅਕਾਲੀ ਕਾਂਗਰਸ ਨੂੰ ਛੱਡ ਕੇ ਤੀਸਰੀ ਪਾਰਟੀ, ਤੀਸਰੀ ਧਿਰ ਨੂੰ ਲੋਕਾਂ ਨੇ ਚੁਣਿਆ, ਜਿਹੜੇ ਇਹ ਆਈਡੀਓਲੋਜੀ ਲੈ ਕੇ ਚੱਲਦੇ ਸੀ ਕਿ ਅਸੀਂ ਕੱਟੜ ਇਮਾਨਦਾਰ ਆ ਤੇ ਲੋਕਾਂ ਦੇ ਸੱਥਾਂ ਚੋਂ, ਘਰਾਂ ਚੋਂ ਚੱਲਣ ਵਾਲੀ ਸਰਕਾਰ ਹੈ।
ਦੇਖੋ, ਜਦੋਂ ਆਮ ਆਦਮੀ ਪਾਰਟੀ ਨੇ ਆਪਣਾ ਪ੍ਰਚਾਰ ਸ਼ੁਰੂ ਕੀਤਾ ਸੀ ਤਾਂ ਲੋਕੀ ਬਹੁਤ ਪ੍ਰਭਾਵਿਤ ਹੋਏ ਸੀ। ਆਪਾਂ ਵੀ ਪ੍ਰਭਾਵਿਤ ਹੋਏ ਕਿ ਸ਼ਾਇਦ ਹੁਣ ਕੋਈ ਨਾ ਕੋਈ ਚੇਂਜ ਆਊਗਾ, ਲੇਕਿਨ ਚੇਂਜ ਨਾ ਸਿਰਫ ਸ਼ਬਦਾਂ ਵਿੱਚ ਆਇਆ, ਚੇਂਜ ਸਿਰਫ ਸ਼ਬਦਾਂ ਵਿੱਚ ਆਇਆ, ਐਕਚੁਅਲ ਚੇਂਜ ਕੋਈ ਨਹੀਂ ਆਇਆ।
ਕਿਵੇਂ ਦਾ?
ਆਪਾਂ ਸਿੱਖਿਆ ਕ੍ਰਾਂਤੀ ਲਿਆਵਾਂਗੇ, ਸਿੱਖਿਆ ਕ੍ਰਾਂਤੀ ਕੋਈ ਨਹੀਂ ਆਈ। ਔਰ ਜਿਹੜੇ ਸਿੱਖਿਆ ਕ੍ਰਾਂਤੀ ਲੈ ਕੇ ਆਏ, ਉਹ ਸੜਕ ਤੇ ਬੈਠੇ ਨੇ। ਫਿਰ ਕਾਹੇ ਦੀ ਸਿੱਖਿਆ ਕ੍ਰਾਂਤੀ ਹੋਈ? ਮਤਲਬ ਤੁਸੀਂ ਸਿਰਫ ਸਿੱਖਿਆ ਕ੍ਰਾਂਤੀ ਨੂੰ ਸ਼ਬਦਾਂ ਤੱਕ ਰੱਖ ਦਿੱਤਾ ਜਾਂ ਪੇਂਟ ਤੱਕ ਰੱਖ ਦਿੱਤਾ ਜਾਂ ਸਵੀਮਿੰਗ ਪੂਲ ਤੱਕ ਰੱਖ ਦਿੱਤਾ। ਕਿਹੜੀ ਕ੍ਰਾਂਤੀ ਤੁਸੀਂ ਲੈ ਕੇ ਆਏ? ਕਿਹੜੇ ਬੱਚਿਆਂ 'ਚ ਬਦਲਾਵ ਤੁਸੀਂ ਲੈ ਕੇ ਆਏ? ਕਿਹੜੇ ਬੱਚਿਆਂ ਦਾ ਭਵਿੱਖ ਤੁਸੀਂ ਬਣਾਇਆ? ਕੋਈ ਸਿੱਖਿਆ ਕ੍ਰਾਂਤੀ ਕਿਸੇ ਤਰ੍ਹਾਂ ਦੀ ਨਹੀਂ ਆਈ। ਇਹਨਾਂ ਨੇ ਬਾਰ-ਬਾਰ ਵਾਅਦੇ ਕੀਤੇ, ਸਾਨੂੰ ਰੈਗੂਲਰ ਕਰ ਦੇਣਗੇ, ਰੈਗੂਲਰ ਕਰ ਦੇਣਗੇ। ਉਹ ਇਹਨਾਂ ਦਾ ਉਹ ਜਿਹੜਾ ਚੇਂਜ ਸੀ ਨਾ ਕਿ ਅਧਿਆਪਕਾਂ ਨੂੰ ਮੈਂ ਰੈਗੂਲਰ ਕਰ ਦਾਂਗਾ, ਮੈਂ ਕਿਸੇ ਤਰ੍ਹਾਂ ਦਾ ਧਰਨਾ ਨਹੀਂ ਲੱਗਣ ਦਾਂਗਾ, ਉਹ ਸ਼ਬਦਾਂ ਵਿੱਚ ਰਹਿ ਗਿਆ ਅੱਜ ਵੀ।
ਇਹ ਚੀਜ਼ਾਂ ਜਿਹੜੀਆਂ ਨੇ ਇੰਪੈਕਟ ਪਾਉਂਦੀਆਂ ਨੇ ਤੁਹਾਡੇ ਮਾਈਂਡ ਤੇ। ਜਦੋਂ ਮਾਈਂਡ ਸੈਟ ਉੱਦਾਂ ਦਾ ਬਣ ਜਾਂਦਾ, ਫਿਰ ਬੱਚਿਆਂ ਨੂੰ ਤੁਸੀਂ ਸਿੱਖਿਅਤ ਕਰਨਾ, ਹੋ ਸਕਦਾ ਤੁਹਾਡੇ ਅੰਦਰੋਂ ਉਨੇ ਕੌਨਫੀਡੈਂਸ ਦੇ ਨਾਲ ਉਹ ਸਿੱਖਿਆ ਵਾਲੀਆਂ ਚੀਜ਼ਾਂ ਨਾ ਨਿਕਲ ਸਕਣ ਜਿਹੜੀਆਂ ਤੁਸੀਂ ਅੱਗੇ ਦੱਸਣੀਆਂ। ਇਹ ਪ੍ਰਭਾਵ ਤਾਂ ਮਾਈਂਡ ਸੈਟ 'ਚ ਬਣਦਾ ਹੋਊਗਾ ਨਾ, ਫੇਰ ਹੀ ਤੁਸੀਂ ਹੋਰ ਨਿਖਾਰ ਕੇ ਰਿਜ਼ਲਟ ਲਿਆ ਸਕਦੇ ਹੋਵੋਗੇ।
ਦੇਖੋ, ਆਪਾਂ Meritorious ਟੀਚਰਸ ਹਾਂ।
ਹਾਂ
ਇਹ ਹੁਣ ਸ਼ਾਇਦ ਮੈਂ ਆਪਣੀ ਸਾਰੇ ਟੀਚਰਸ ਦੀ ਤਾਰੀਫ ਵਿੱਚ ਥੋੜ੍ਹੀ ਜਿਹੇ ਸ਼ਬਦ ਕਹਿਣ ਲੱਗੀ ਹਾਂ। ਆਪਾਂ Meritorious ਟੀਚਰਸ ਹਾਂ, ਆਪਾਂ ਬਾਕੀ ਟੀਚਰਾਂ ਤੋਂ ਥੋੜ੍ਹਾ ਵੱਖ ਸੋਚਦੇ ਹਾਂ।
ਜੀ ਜੀ ਜ਼ਰੂਰ ਜੀ।
ਜੇ ਸਾਨੂੰ ਇਹ ਕੁਝ ਨਹੀਂ ਦੇ ਰਿਹਾ ਨਾ, ਆਪਾਂ ਫੇਰ ਵੀ ਆਪਣੇ ਬੱਚਿਆਂ ਤੇ ਉਨੀ ਮਿਹਨਤ ਕਰਾਂਗੇ, ਓਨਾ ਹੀ ਹਾਰਡ ਵਰਕ ਕਰਾਂਗੇ, ਕਿਉਂਕਿ ਸਾਡਾ ਜਿਹੜਾ ਨਾ, ਸਾਡਾ ਦਿਲ ਇਹਨਾਂ ਦੇ ਨਾਲ ਨਹੀਂ ਜੁੜਿਆ, ਸਾਡਾ ਦਿਲ ਸਾਡੇ ਬੱਚਿਆਂ ਦੇ ਨਾਲ ਜੁੜਿਆ, ਸਾਡਾ ਭਵਿੱਖ ਸਾਡੇ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ। ਜੇ ਇਹ ਸਾਨੂੰ ਕੁਝ ਨਹੀਂ ਦੇ ਰਿਹਾ, ਆਪਾਂ ਉਹਨਾਂ ਦਾ ਬਦਲਾ ਆਪਣੇ ਬੱਚਿਆਂ ਤੋਂ ਥੋੜ੍ਹਾ ਲੈਣਾ।
ਜੀ ਜੀ।
ਜੇ ਮੈਂ ਆਪਣੇ ਬੱਚਿਆਂ ਤੋਂ ਬਦਲਾ ਲੈਣ ਲੱਗ ਗਈ ਤੇ ਇਹਨਾਂ ਵਿੱਚ ਤੇ ਮੇਰੇ 'ਚ ਫਰਕ ਹੀ ਰਹਿ ਗਿਆ।
ਨਹੀਂ, ਮੈਂ ਉਹੀ ਪੁੱਛ ਰਿਹਾ ਸੀ ਵੀ ਮਾਈਂਡ ਸੈਟ 'ਚ ਕਿਹੋ ਜਿਹੀ ਤਬਦੀਲੀ ਆਉਂਦੀ ਹੈ ਜਦੋਂ ਤੁਹਾਨੂੰ ਇੱਕ ਕੱਚੇ ਹੋਣ ਦਾ ਅਹਿਸਾਸ ਹੁੰਦਾ ਹੈ, ਪਰ ਤੁਸੀਂ ਬੱਚਿਆਂ ਦਾ ਭਵਿੱਖ ਬਣਾਉਣ 'ਚ ਲਗਾਤਾਰ ਲੱਗੇ ਹੋਏ ਹੋ। ਜੇ ਤੁਹਾਨੂੰ ਪੱਕੇ ਕਰ ਦਿੰਦੇ ਨੇ, ਉਸ ਦੇ ਮਾਈਂਡ ਸੈਟ 'ਚ ਕਿਹੋ ਜਿਹੀ ਤਬਦੀਲੀ ਆਊਗੀ?
ਦੇਖੋ, ਜੇ ਪੱਕਾ ਕਰ ਦਿੰਦੇ ਨਾ, ਦੇਖੋ, ਪੱਕਾ ਸ਼ਬਦ ਇੱਕ ਬੰਦੇ ਨੂੰ ਨਾ ਹਰ ਤਰ੍ਹਾਂ ਦੇ ਸਟ੍ਰੈਸ ਤੋਂ ਉੱਪਰ ਲੈ ਆਉਂਦਾ।
ਹਾਂ,
ਜਦੋਂ ਤੁਹਾਡੇ ਸਿਰ ਤੇ ਇੱਕ ਕੱਚੇ ਦੀ ਸ਼ਬਦ ਦੀ ਤਲਵਾਰ ਟੰਗੀ ਹੁੰਦੀ ਹੈ ਨਾ, ਤੁਸੀਂ ਹਾਂਜੀ ਜੀ।
ਫਿਊਚਰ ਸਿਕਿਉਰਿਟੀ ਦੀ ਗੱਲ ਹੋ ਜਾਊਗੀ।
ਦੇਖੋ, ਆਪਾਂ ਵੀ ਬਾਲ ਬੱਚੇ ਵਾਲੇ ਹਾਂ, ਠੀਕ ਹੈ, ਆਪਾਂ ਇਹਨਾਂ ਦਾ ਭਵਿੱਖ ਸੋਚਦੇ ਹਾਂ, ਲੇਕਿਨ ਆਪਾਂ ਆਪਣੇ ਬੱਚਿਆਂ ਦੇ ਵੀ ਭਵਿੱਖ ਲਈ ਉਨੇ ਹੀ ਜ਼ਿੰਮੇਵਾਰ ਹਾਂ।
ਹਾਂ
ਇਸ ਲਈ ਸਾਨੂੰ ਕੱਚੇ ਸ਼ਬਦ ਨੂੰ ਆਪਣੇ ਉੱਤੇ ਹਟਾਉਣਾ ਪੈਣਾ ਹੈ ਜਾਂ ਉਹਦੀ ਆਪਾਂ ਮੰਗ ਕਰ ਰਹੇ ਹਾਂ। ਸੋ ਇਹ ਚੀਜ਼ ਅਗਰ ਸਾਡੇ ਸ਼ਬਦ, ਕੱਚਾ ਸ਼ਬਦ ਸਾਡੇ ਉੱਤੋਂ ਹਟਾ ਦਿੱਤਾ ਜਾਂਦਾ ਹੈ ਤਾਂ ਸਾਡੇ ਐਫਰਟ ਸ਼ਾਇਦ 100 ਤੋਂ ਵੀ 200% ਹੋ ਜਾਣਗੇ।
ਹੂੰ, thank you.
ਚਾਹੇ ਆਪਾਂ ਹਾਲੀ ਵੀ ਉਹਨਾਂ ਐਫਰਟਸ ਵਿੱਚ ਕਮੀ ਨਹੀਂ ਲਿਆਂਦੇ, ਲੇਕਿਨ ਸ਼ਾਇਦ ਉਹਦੇ ਵਿੱਚ ਇੱਕ ਖੁਸ਼ੀ ਦਾ ਪਾਤਰ, ਇੱਕ ਖੁਸ਼ੀ ਦਾ ਵਰਡ ਇੱਕ ਹੋਰ ਐਡ ਹੋ ਜਾਊਗਾ।
ਜੀ ਜੀ, ਜੇ 99 ਹੈ ਤਾਂ ਸ਼ਾਇਦ 100 ਹੋ ਜਾਏ।
99 ਹੈ ਤਾਂ ਸ਼ਾਇਦ 110% ਹੋ ਜਾਏ।
ਸ਼ੁਕਰੀਆ, ਸ਼ੁਕਰੀਆ ਬਾਈ। ਐਂਡ ਤੇ ਕੁਝ ਤੁਸੀਂ ਜੋੜਨਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ।
ਦੇਖੋ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਜਲੰਧਰ ਪੱਛਮੀ ਦੇ ਆਮ ਲੋਕਾਂ ਨੂੰ, PUNJAB ਦੇ ਆਮ ਲੋਕਾਂ ਨੂੰ ਵੀ ਜਿਹੜੇ ਸਿੱਖਿਆ ਕ੍ਰਾਂਤੀ ਦੇ ਇਹਨਾਂ ਨੇ ਦਾਅਵੇ ਕੀਤੇ ਨੇ, ਉਹਨਾਂ ਦੀ ਫੂਕ ਨਿਕਲ ਚੁੱਕੀ ਆ।
ਜੀ ਜੀ
ਜਲੰਧਰ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਅਧਿਆਪਕ, ਚਾਹੇ ਉਹ ਕੱਚੇ ਨੇ, ਬੇਰੁਜ਼ਗਾਰ ਨੇ, ਚਾਹੇ ਉਹ ਪੁਰਾਣੀ ਪੈਨਸ਼ਨ ਵਾਲੇ, ਉਹ ਸੜਕਾਂ 'ਤੇ ਰੁਲ ਰਹੇ ਨੇ। ਇਹ ਕੋਈ ਸਾਰ ਨਹੀਂ ਲੈ ਰਿਹਾ ਹੈਗਾ ਤੇ ਜੇ ਸਾਰ PUNJAB ਦੇ ਲੋਕਾਂ ਦੀ ਨਹੀਂ ਲਊਗਾ ਤਾਂ PUNJAB ਦੇ ਲੋਕਾਂ ਨੇ ਇਹ ਤੈਅ ਕਰਨਾ ਵੀ ਇਹ PUNJAB ਦੇ ਪੁਰਾਣੇ ਮੁੱਖ ਮੰਤਰੀਆਂ ਵਰਗਾ ਹੀ ਮੁੱਖ ਮੰਤਰੀ ਹੈ, ਤਾਂ ਇਹਦੀ ਕੁਰਸੀ ਨੂੰ ਬਹੁਤਾ ਦੇਰ ਨਹੀਂ ਰਹਿਣਾ ਇਹਨੇ ਕੁਰਸੀ ਤੇ ਜੰਮਿਆ, ਤੇ ਇਹਦੀ ਕੁਰਸੀ ਲਾਹ ਕੇ ਪਰਾਂ ਮਾਰਨੀ ਆ PUNJAB ਦੇ ਲੋਕਾਂ ਨੇ। ਅਸੀਂ ਜਲੰਧਰ ਪੱਛਮੀ ਦੇ ਲੋਕਾਂ ਨੂੰ ਦੱਸਦੇ ਹਾਂ ਵੀ ਤੁਸੀਂ ਇਹਨਾਂ ਨੂੰ ਦੱਸੋ ਵੀ ਜੇ PUNJAB ਦੇ ਲੋਕਾਂ ਨਾਲ ਧੋਖਾ ਕਰਨਗੇ ਤਾਂ ਇਹਨਾਂ ਦਾ ਹਸ਼ਰ ਕੀ ਹੋਊ।
ਧੰਨਵਾਦ ਬਹੁਤ ਬਹੁਤ। ਸੋ ਇਹ ਸਨ Meritorious ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਤੇ ਹੋਰ ਜਥੇਬੰਦੀ ਦੇ ਨਾਲ ਜੁੜੇ ਹੋਏ ਵੱਖ-ਵੱਖ ਲੋਕ। Meritorious ਸਕੂਲਾਂ ਦੇ ਹਾਲਾਤ ਕਿਹੋ ਜਿਹੇ ਨੇ, ਉਹਨਾਂ ਦੀ ਪੱਕੇ ਹੋਣ ਦੀ ਮੰਗ ਹੈ। ਡਾਈਟ ਦੇ ਵਿੱਚ ਜਿਹੜੀ ਕਟੌਤੀ ਕੀਤੀ ਗਈ ਹੈ, ਤਨਖਾਹਾਂ 'ਚ ਵਾਧੇ ਰੋਕੇ ਗਏ ਨੇ, ਬਹੁਤ ਸਾਰੀਆਂ ਹੋਰ ਗੱਲਾਂ ਨੇ। ਸਿੱਖਿਆ ਢਾਂਚੇ ਦੀ ਮਜ਼ਬੂਤ ਕਰਨ ਦੀ ਗੱਲ ਕਰਨ ਵਾਲੀ ਸਰਕਾਰ ਨੇ ਕਿਵੇਂ ਫੂਕ ਕੱਢ ਦਿੱਤੀ ਹੈ ਸਿੱਖਿਆ ਢਾਂਚੇ ਦੀ, ਇਹ ਸਾਰੀ ਤੁਹਾਡੇ ਅੱਗੇ ਰੱਖੀ ਹੈ। ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੇ ਵਿਚਾਰ ਰਾਏ ਟਿੱਪਣੀਆਂ ਸਾਂਝੀਆਂ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।